ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖ ਕੌਮ ਦੇ ਮਹਾਨ ਜਰਨੈਲ ਅਕਾਲੀ ਫੂਲਾ ਸਿੰਘ ਜੀ ਦੀ ਯਾਦਗਾਰ ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰਾ ਸਾਹਿਬ ਕੋਲ ਲੰਮੇ ਸਮੇਂ ਤੋਂ ਸਿਗਰਟ, ਬੀੜੀ, ਪਾਨ, ਤਮਾਕੂ, ਸ਼ਰਾਬ ਤੇ ਮੀਟ ਖਾਣ ਪੀਣ ਤੇ ਵੇਚਣ ਦਾ ਕਾਰੋਬਾਰ ਚੱਲਦਾ ਆ ਰਿਹਾ ਹੈ। ਕਿਸੇ ਜਥੇਬੰਦੀ ਜਾਂ ਪ੍ਰਸ਼ਾਸਨ ਨੇ ਅੱਜ ਤੱਕ ਇਸ ਪਾਸੇ ਕੋਈ ਵੀ ਧਿਆਨ ਦੇਣਾ ਜ਼ਰੂਰੀ ਨਹੀਂ ਸਮਝਿਆ। ਅਫਸੋਸ ਹੈ ਕਿ ਉਸ ਅਸਥਾਨ ਤੇ ਸੇਵਾ ਨਿਭਾ ਰਹੇ ਦਲ ਪੰਥ ਨਿਹੰਗ ਸਿੰਘਾਂ ਨੇ ਵੀ ਇਸ ਪਾਸੇ ਵੱਲ ਧਿਆਨ ਦੇਣਾ ਜ਼ਿੰਮੇਵਾਰੀ ਨਹੀਂ ਸਮਝੀ। ਅੱਜ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਬਲਬੀਰ ਸਿੰਘ ਮੁੱਛਲ ਆਪਣੇ ਜਥੇ ਸਮੇਤ ਇਸ ਸਥਾਨ ਤੇ ਅਚਾਨਕ ਪਹੁੰਚੇ। ਇਸ ਕਾਰੋਬਾਰ ਨੂੰ ਇਸ ਸਥਾਨ ਤੇ ਬੰਦ ਕੀਤਾ ਗਿਆ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਘਰ ਦੇ ਲਾਗੇ ਗੰਦ ਪਾਉਣਾ ਵੇਖਿਆ ਵਾ, ਲਾਗੇ ਨਾਲ ਹੀ ਗੁਰੂ ਘਰ ਆ। ਅੱਗੇ ਨਹੀਂ ਲਾਈਵ ਪ੍ਰੋਗਰਾਮ ਕਰਨਾ ਨਾਲ ਜਾਣਾ ਹੁੰਦਾ ਲਾਓ ਥੋੜਾ ਬਾਅਦ। ਤੂੰ ਝੂਠ ਬੋਲਦਾ, ਤੂੰ ਝੂਠ ਬੋਲਦਾ ਜੇ ਵੀ।
मैं कह रहा हूँ, मैं आज ही गांव से आया।
ਤੇ ਹੈ ਗਾਉਂ ਤੇ ਤੇਰੇ ਕੋਲ ਹੈਗਾ ਕਿ ਨਹੀਂ ਅੰਦਰ? ਤੂੰ ਫਿਰ ਝੂਠ ਕਿਉਂ ਬੋਲਦਾ ਕਿ ਹੈਗਾ, ਮੈਨੂੰ ਗਲਤੀ ਹੋ ਗਈ ਆ?
गलती
ਹੈਂ, ਤੂੰ ਵੇਖਦਾ ਦਰਬਾਰ ਸਾਹਿਬ ਵੇਖਦਾ, ਤੂੰ ਕਿਹਾ ਸੀ ਕਿੰਨੀ ਵਾਰ ਮੰਦਰ ਦੇ ਹੈ ਕੀ
नहीं बेचेंगे, नहीं बेचेंगे, नहीं बेचेंगे, नहीं,
ਦੇ ਵਿੱਚ ਕੱਟ ਕੱਟ ਤੂੰ ਪਾ
ਕੱਢ ਪਹਿਲਾਂ।
ਪਾ ਪਾ ਫਿਰ ਪਾ ਮਿੰਟ ਮਿੰਟ
वो नहीं बेचेंगे, वो नहीं बेचेंगे।
ਚੁੱਕ ਲੋ ਬੰਦੇ ਦੇ ਪੁੱਤ ਬਣ ਕੇ ਫਿਰ। ਮੈਂ ਜਿਹੜੀ ਗੱਲ ਕਹੀ ਤੈਨੂੰ ਬਾਰ ਬਾਰ ਨਹੀਂ ਕਹਿ ਸਕਦਾ ਫਿਰ ਤੈਨੂੰ ਹੈ ਉਦੋਂ ਫੜੀ ਤਾਂ ਇੱਥੇ ਤਾਂ ਫੜੀ ਇੱਥੇ ਤੁਹਾਡੇ ਨੂੰ ਤੂੰ ਆਂਡੇ ਲਾ ਕੇ ਬੈਠਾ ਗੁਰੂ ਘਰ ਦੇ ਲਾਗੇ, ਤੂੰ ਸ਼ਰਮ ਨਹੀਂ ਆਉਂਦੀ? ਆ ਗੁਰੂ ਘਰ ਲਾਗੇ ਬਿਲਕੁਲ ਆ ਗੁਰੂ ਘਰ ਦਾ ਗੇਟ ਆ ਤੇ ਫਿਰ ਫਗਰ ਬੜੀ ਤੁਹਾਨੂੰ ਬੜੇ ਸ਼ਰਮ ਨਹੀਂ ਆਉਂਦੀ ਅੰਮ੍ਰਿਤਸਰ ਵਾਲਿਆਂ ਨੂੰ ਵੀ। ਆਪਣਾ ਇਹਨਾਂ ਦੀ ਪਤਾ ਨਹੀਂ ਆ ਦੱਸਾਂ ਪਤਾ ਤੈਨੂੰ ਹੁਣ ਦੱਸਾਂ ਫਿਰ ਯਾਰ ਲਾਗੇ ਗੁਰੂ ਘਰ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆਪਣੇ ਆਪ ਨੂੰ। ਲੱਗਦਾ ਨਹੀਂ ਪਤਾ ਕੀ ਕਹਿੰਦੇ ਭਲਾ ਹੈਂ?
ਨਹੀਂ ਭਾਜੀ, ਪਤਾ ਹੀ ਗੱਲ ਹੈ, ਚੁੱਕ ਲਓ, ਪਤਾ ਹੀ ਗੱਲ, ਚੁੱਕ ਲਓ ਬਾਬਾ ਜੀ। ਨਹੀਂ ਨਹੀਂ, ਇਹੋ ਜਿਹਾ ਕੰਮ ਕਰਦੇ
ਇਹ ਸਿੱਖਾਂ ਦੇ ਘਰ ਤੁਹਾਡਾ ਜਨਮ ਹੋਇਆ, ਸ਼ਰਮ ਕਰੋ ਥੋੜੀ ਬਾਰੀ। ਅੰਮ੍ਰਿਤਸਰ ਦੀ ਧਰਤੀ ਦਾ ਆਪਾਂ ਕਿਹੜੇ ਤੋਂ ਇੱਥੇ ਆਣ ਕੇ
ਮੰਨ ਲਓ ਆ ਠੇਕਾ ਨਾਲ ਹੱਥ ਅਸੀਂ ਕਰੀਏ।
ਸ਼ਰਮ ਨਹੀਂ ਆ ਉਹ ਗੁਰੂ ਘਰ ਇੱਥੇ ਲੱਗੇ
ਨਹੀਂ ਨਹੀਂ, ਓਹੋ, ਮੰਨ ਲਓ ਅਸੀਂ ਤਾਂ ਦੁਕਾਨ ਦਾ ਕਰਕੇ ਆਏ ਅਸੀਂ ਆ
ਮੰਨ ਲਓ ਲੱਗੇ ਤੇ ਤੁਹਾਨੂੰ ਦੇ ਕਿੱਥੇ ਆਏ ਤੁਸੀਂ?
ਵੈਸੇ ਮੰਨ ਲਓ
ਸੋਚੋ, ਦਿਮਾਗ ਤੋਂ ਪੰਜਾਬੀਓ, ਕੀ ਹੋ ਗਿਆ ਤੁਹਾਨੂੰ? ਦਿਮਾਗ ਫੇਲ ਹੋ ਗਿਆ ਤੁਹਾਡੇ। ਕਿਉਂਕਿ ਸਾਨੂੰ ਸਿੱਖਾਂ ਦੇ ਘਰ ਜਮਾ ਲਾ ਕੇ ਲੱਖ ਲਾਹਨਤ ਤੁਹਾਡਾ ਸਿੱਖਾਂ ਦੇ ਘਰ ਜਨਮ ਲੈ ਕੇ ਲੱਖ ਲਾਹਨਤਾਂ, ਮਰ ਜਾਓ ਡੁੱਬ ਕੇ। ਕਹਿੰਦੇ ਭਈਆਂ ਨੂੰ ਹਟਾਉਣਾ ਆਪਾਂ। ਆਹ ਵੇਖੋ ਗੁਰੂ ਘਰ ਲਾਗੇ, ਇਹ ਸ਼ਰਮ ਨਹੀਂ ਆਉਣੀ ਤੁਹਾਨੂੰ? ਉਹਦਾ ਤਾਂ ਤੂੰ ਸ਼ਰਾਬਾਂ ਪੀਣਾ ਵੇਚਣਾ ਹੈ ਤੇ ਤੈਨੂੰ ਦੇਖਦਾ ਨਹੀਂ ਗੁਰੂ ਘਰ ਜਾ ਕੇ ਤੂੰ ਰੇਹੜੀ ਲਾਈ ਜਾਂਦੇ ਦੀ ਮੀਟ ਦੀ ਲਾਈ ਰੇਹੜੀ, ਤੈਨੂੰ ਦੇਖਦਾ ਨਹੀਂ ਹੈ?
ਬਾਬਾ ਜੀ, ਮੈਨੂੰ ਪਤਾ ਨਹੀਂ ਮਾਲਕੋ। ਕੀ ਹੋਇਆ ਵੀਰੇ?
ਹੈਂ ਬੰਦੇ ਪੁੱਤ ਕੋਈ ਨਹੀਂ ਸ਼ਰਾਬਾ ਪੀਣਾ ਜਾਂਦਾ।
ਠੀਕ ਹੈ।
ਮਿੰਟ ਬੜੀ ਲਾਈ ਜਿਹੜਾ ਕਿ ਲਿਆ ਜਿਹੜਾ ਪੂਰਾ ਨਾ ਕਰਨਾ। ਇਹ ਸਿੱਖਾਂ ਦੇ ਘਰ ਜਾਣਾ। ਉਹ ਮੁਸਲਮਾਨ ਚੰਗੇ ਆਪਣੇ ਨਾਲੋਂ, ਨਾ ਕੜੋ ਕੇ ਮਰ ਜਾਓ ਕੁੜੀ।
ਹਾਂਜੀ।
ਮੁਸਲਮਾਨ ਚੰਗੇ ਜੀ ਆਪਣੇ ਤੋਂ, ਆਪਣੇ ਧਰਮ 'ਚ ਪੱਕੇ ਜਿਓ। ਸਿੱਖਾਂ ਦੇ ਘਰ ਜਨਮ ਲੈ ਕੇ ਕਿ ਲੱਖ ਲਾਹਨਤਾਂ ਤੁਹਾਡੀਆਂ। ਚੱਲ ਬਹਿ ਤੂੰ ਨਹੀਂ ਕਰਨਾ ਜਿਹੜਾ ਪੂਰਾ ਜਿਹਨੇ ਇੱਥੇ ਲਾਈ ਤੂੰ ਰੇਹੜੀ ਆ ਗੁਰੂ ਘਰ
ਆਹ ਵੀਡੀਓ ਬਣਾਈ ਜਾਂਦੇ ਇੱਥੇ, ਮੰਨ ਲਾ ਵੀਡੀਓ ਬਣਾਈ ਜਾਂਦੇ ਉਹਨਾਂ ਨੇ, ਮੰਨ ਲਾ ਬਣਾਉਣ ਵੀਡੀਓ ਨੂੰ ਚੁਕਾ ਦੇ ਤੇ ਇੱਥੇ ਆਉਣਾ ਹੀ ਕਿਸੇ ਨੇ ਨਹੀਂ ਆ। ਗਾਹਕ ਥੋੜਾ ਆਉਣਾ ਮੰਨ ਲਾ, ਜਦੋਂ ਆਹ ਮੰਨ ਲਾ ਚੁੱਕੀਆਂ ਜਾਂਦੇ ਸਾਰਾ ਕੁਝ ਦੁਕਾਨਾਂ ਇੱਥੋਂ ਚੁੱਕੀਆਂ ਜਾਣੇ, ਇੱਥੇ ਆਉਣਾ ਹੀ ਕਿਸੇ ਨੇ ਨਹੀਂ ਆ।
ਚੁਕਾਉਣੀਆਂ ਕਿੰਨਾ ਵਾ ਦੱਸ ਦੇ। ਜਦੋਂ ਗਾਹਕ ਨਹੀਂ ਜਾਊਗਾ ਵੀ ਦੱਸ ਮੈਨੂੰ ਫਿਰ, ਜਦੋਂ ਗਾਹਕ ਨਹੀਂ ਜਾਊਗਾ ਚੁਕਾਉਣੀਆਂ ਕਿੰਨੇ ਆ?
ਅਸੀਂ ਅਸੀਂ ਮੰਨ ਲਓ ਅਸੀਂ ਅਸੀਂ ਸਹਿਮਤ ਹਾਂ ਤੁਹਾਡੇ ਨਾਲ, ਅਸੀਂ ਵੀ ਚਲੋ ਅਸੀਂ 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 ਵੀ ਸਹਿਮਤ,
ਆਪਾਂ ਚੁਕਾਉਣੀਆਂ ਵਾ। ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ, ਲੋਕੀ ਕਿੱਥੋਂ ਬਾਹਰਲੇ ਦੇਸ਼ਾਂ ਤੋਂ ਆਉਂਦਾ ਆ।
ਅਸੀਂ ਅਸੀਂ ਲੋਕਲ ਆ, ਚਲੋ ਅਸੀਂ ਵੀ ਇੱਥੋਂ ਦੇ ਹੀ ਆ, ਇਹੋ ਜਿਹੀ ਕੋਈ ਗੱਲ ਨਹੀਂ ਆ, ਪਰ ਚਲੋ ਆਜੋ ਆਪਾਂ ਉਹਨਾਂ ਨੂੰ ਕਹੀਏ ਆਜੋ
ਬਾਬਾ ਜੀ ਮੈਂ ਡਾਂਗ ਫੇਰੀ ਇਹਨਾਂ ਨੂੰ, ਮੈਂ ਪਰਚੇ ਦਰਜ ਕਰਾਏ ਹੁਣ ਲੱਖ ਲਾਂ ਤੇ ਮੈਂ ਇਕੱਲਾ ਕੀ ਕਰੂੰਗਾ?
ਆਜੋ ਉਹਨਾਂ ਨੂੰ।
ਮੈਂ ਦੱਸ ਹੱਥ ਤੁਹਾਡੇ ਵੀ ਬਣਦੇ। ਜਦੋਂ ਆਪਾਂ ਜਾਵਾਂਗੇ ਨਹੀਂ ਉੱਥੇ, ਕੌਣ ਜਾਣਦਾ ਮੈਨੂੰ ਦੱਸ ਦੇ। ਜਾਂ ਵੇਖ ਲੈ ਮੁਸਲਮਾਨ ਜਾਂਦੇ ਆ, ਜਾ ਕੇ ਗਿਣਤੀ ਕਰ ਲਾ। ਉਹ ਮੁਸਲਮਾਨ ਜਾਂਦੇ ਉੱਥੇ ਆਪਣੇ ਧਰਮ 'ਚ ਪੱਕੇ ਮੁਸਲਮਾਨ। ਉਹਨਾਂ ਦੀਆਂ ਤੀਵੀਆਂ ਦੇ ਕੱਪੜੇ ਵੇਖ ਲਓ, ਬੁਰਕਾ ਪਾ ਕੇ ਰੱਖਦੀਆਂ, ਸਾਡੀਆਂ ਦੇ ਲਿਬਾਸ ਵੇਖ ਲਓ।
ਇਹਨਾਂ ਦੀਆਂ ਦੁਕਾਨਾਂ
ਉਹ ਤੇਰੀ ਰੇਹੜੀ ਵੇਖਣੀ ਫਿਰ ਤੂੰ ਮੰਨ ਜਾਣਾ ਬੜਾ ਮੈਂ ਦੱਸਦਾ। ਅੱਜ ਜਦੋਂ ਲੋਕਾਂ ਨਹੀਂ ਆਂਦਾ ਆਪ ਨੂੰ ਤੇ ਗੱਡੀ ਠੀਕ ਹੈ ਜੀ। ਗੁਰੂ ਰਾਮਦਾਸ ਦਾ ਪ੍ਰਕਾਸ਼ ਜਿਹੜਾ ਇੱਥੇ ਬਹਿ ਬਹਿ ਬੀੜੀਆਂ ਪੀਂਦਾ ਆਹ ਤੈਨੂੰ ਕੋਈ ਹੈ ਨਹੀਂ ਹੈਗਾ। ਦੋ ਦਿਨ ਬੀੜੀ ਪਰ ਬਾਹਰ ਪੰਦਰਾਂ ਕਹਿ ਬੰਦ
ਨਹੀਂ ਨਹੀਂ, ਬੰਦ ਰਹੀ।
ਬੰਦ ਰਹੇ ਨਹੀਂ ਕਿਦਾਂ ਕਿਦਾਂ ਤੈਨੂੰ ਨਹੀਂ ਪਤਾ ਦੋ ਦਿਨ ਬੰਦ ਹੀ ਕਿਆ ਆਰਡਰ ਆਏ ਸੀ, ਪਤਾ ਹੀ ਆ।
ਕੱਲ ਤੱਕ ਬੰਦ ਹੋਣੇ, ਬੰਦ ਕਰ ਦਾਂਗਾ।
ਇੱਥੇ ਗੁਰੂ ਰਾਮਦਾਸ ਦਾ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਦੋ ਦਿਨ ਬੀੜੀ ਤੇ ਤੰਬਾਕੂ ਪਾਨ ਸਭ ਕੁਝ ਬੰਦ ਵਾ। ਤੂੰ ਕਿਉਂ ਨੀ ਬੰਦ ਕੀਤਾ? ਕੀ ਨਾ ਤੇਰਾ ਨਾ ਤੇਰਾ ਜ਼ਮੀਨ ਕਿੰਨੇ ਚਿਰ ਤੋਂ ਕਰਦਾ ਇੱਥੇ ਖੋਖਾ?
ਮੈਂ ਤਾਂ ਹੁਣੇ ਆਇਆ ਨਵੀਂ। ਜਦੋਂ ਹੁਣੇ ਆਏ ਹਾਂ, ਕਰ ਲੱਗਾ ਹੀ ਬੰਦ ਕਰ ਲੱਗੇ।
ਮੈਂ ਕਹਿੰਦਾ ਬੰਦ ਕਰਨਾ ਬੰਦੇ ਬਹੁਤ ਹੋਣਗੇ। ਕਰ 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 ਕਰਦਾ ਨਹੀਂ
ਸ਼ਾਮਾਂ ਨੂੰ ਕੰਮ ਹੈ।
ਲਾ ਲਾ ਮਿੰਟ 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 ਲਾ ਮਿੰਟ ਮਿੰਟ।
ਆ ਲਾ ਕੇ ਆਉਂਦਾ ਜੱਗ ਪਿਆ, ਆ ਲਾ ਕੇ ਆਉਂਦਾ ਜੱਗ।
ਗੁਰੂ ਰਾਮਦਾਸ ਪ੍ਰਕਾਸ਼ ਦਿਹਾੜਾ ਕਿਦਾਂ ਬੇਅੰਤ ਸੰਗਤਾਂ ਆ ਰਹੀਆਂ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੂੰ ਬਿਠਾ ਬਿਠਾ ਕੇ ਬੀੜੀਆਂ ਪਿਆਉਂਦਾ ਇੱਥੇ।
ਨਹੀਂ ਨਹੀਂ, ਅਸੀਂ ਨਹੀਂ ਬਿਠਾਉਂਦੇ।
ਉਹ ਤੇਰਾ ਪਿਓ ਬੈਠਾ ਇੱਥੇ, ਕਿੰਨੇ ਜਣੇ ਪੀਂਦਾ ਇੱਥੇ ਬੀੜੀਆਂ?
ਨਹੀਂ, ਕਰ ਦੋ ਭਾਈ, ਲਓ ਅੰਕਲ ਜੀ, ਕਰ ਲੱਗੇ ਬੰਦ।
ਲਾ ਯਾਰ ਕੰਜਰ ਦਾ ਪੁੱਤ ਨਾ ਹੋਵੇ ਤੇ
ਮੈਂ ਕੱਲ ਕੱਲ ਤੋਂ ਲੈ ਆਵਾਂਗਾ ਬਾਬਾ ਜੀ, ਕੱਲ ਤੋਂ ਲੈ ਆਵਾਂਗਾ। ਉਹ ਤੋਂ ਸਾਹਮਣੇ ਜਿੱਥੇ ਰੇਹੜੀਆਂ ਲੱਗੀਆਂ, ਉਹ ਵੀ ਮੀਟ ਦੀਆਂ ਹੀ ਹੈ।
ਮੈਂ ਕਿਹਾ ਕੱਲ ਆ ਜਾਵਾਂਗਾ। ਕੱਲ ਲੈ ਜਾਵਾਂਗਾ ਕੱਲ। ਬੰਦ ਕਰ ਮੁਝੇ ਪੁੱਤਰ ਕੇ ਹਲੇ ਬੰਦ ਹਲੇ ਬੰਦ ਉਹ ਕਿੱਥੇ ਨੇ ਅੰਦਰ ਤੱਕ ਗੁਰੂ ਘਰ ਇੱਥੇ ਕਿੱਥੇ ਖਾਣੇ ਮਾਰ ਕੇ ਜਾਂਦੇ ਛਿੱਤਰ ਖਾਣੇ ਜਾਂਦੇ ਨੇ ਥਾਂ ਜਾ ਕੇ ਉਹ ਤਾਂ ਨਹੀਂ ਆਉਣਾ ਜਾਂਦਾ। ਵਾਹਿਗੁਰੂ ਜੀ ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਕੱਲੇ ਸਾਡੇ ਫਰਜ਼ ਨੇ ਆ, ਬਿਲਕੁਲ ਗੁਰੂ ਘਰ ਦੇ ਨਾਲ ਹੀ ਆ। ਇਹ ਕੀ ਜਿਹੜੇ ਜਥੇਬੰਦੀਆਂ ਇੱਥੇ ਰਹਿ ਰਹੀਆਂ ਨੇ, ਉਹਨਾਂ ਦੇ ਫਰਜ਼ ਨਹੀਂ ਬਣਦੇ ਕਿ ਗੁਰੂ ਘਰ ਦੇ ਨਾਲ ਬਿਲਕੁਲ ਨਾਲ ਮੀਟ ਤੇ ਨਾਲੇ ਆਂਡੇ ਦੇ ਨਾਲੇ ਬਹਿ ਕੇ ਸ਼ਰਾਬਾਂ ਪੀਂਦੇ ਨੇ। ਜੇ ਕਿਤੇ ਅੰਮ੍ਰਿਤਧਾਰੀ ਕੋਈ ਨਿਹੰਗ ਸਿੰਘ ਸ਼ਰਦਾਈ ਦਾ ਕੋਈ ਕਹਿ ਪਹਿਰਾ ਕਰਦਾ ਹੈ ਤੇ ਇੱਥੋਂ ਦਾ ਕਾਰਪੋਰੇਸ਼ਨ ਤੇ ਪੁਲਿਸ ਉਸੇ ਵੇਲੇ ਉਹਨੂੰ ਡਾਂਗਾ ਮਾਰ ਕੇ ਭਜਾ ਦਿੰਦੀ ਹੈ। ਆਹ ਚਵਲ ਜਿਹੜਾ ਆਂਡੇ ਵੇਚਦਾ ਇੱਥੇ ਬਹਿ ਕੇ, ਨਾਲੇ ਮੀਟ ਵਾਲਾ ਇਹਨੇ ਭਾਂਡਾ ਲਾਇਆ ਇੱਥੇ ਤੇ ਨਾਲੇ ਲੋਕ ਬਹਿ ਕੇ ਤੇ ਸ਼ਰਾਬਾਂ ਪੀ ਰਹੇ ਆ। ਇਹਨਾਂ ਵਾਸਤੇ ਕੋਈ ਲਾ ਨਹੀਂ ਹੈ। ਇਹਨਾਂ ਵਾਸਤੇ ਪ੍ਰਸ਼ਾਸਨ ਕਿੱਥੇ ਗਿਆ? ਅੰਮ੍ਰਿਤਸਰ ਡੀਸੀ ਕਿੱਥੇ ਗਿਆ? ਇੱਥੋਂ ਦੀ ਪੁਲਿਸ ਕਿੱਥੇ ਗਈ ਹੈ? ਤੇ ਇਹਨਾਂ ਵਾਸਤੇ ਆਹ ਜਿਹੜੇ ਆਹ ਰੋਡ ਜਿਹੜਾ ਜਾਮ ਕਰਦੇ ਆ, ਇਹ ਇਹ ਲੋਕ ਕਰਦੇ। ਓਏ ਗੱਲ ਸੁਣ ਲੈ ਮੇਰੀ, ਬੰਦੇ ਦਾ ਬੰਦਾ ਪੁੱਤ, ਜੇ ਤੇਰੀ ਰੇਹੜੀ ਮੈਂ ਇੱਥੇ ਵੇਖ ਲਈ, ਤੈਨੂੰ ਮਾਂਜਣਾ ਬੜਾ ਮੈਂ ਦੱਸਾਂ। ਉਧਰ ਉਹ ਮਾਂਜੇ ਮੈਂ ਅੱਜ
ਬਾਬਾ ਜੀ ਦਾ ਸਾਹਮਣੇ ਨਹੀਂ ਲੱਗਿਆ ਮੈਂ ਤੋਂ ਮੈਂ ਤਾਂ ਚੱਲ ਜਾਵਾਂਗਾ, ਮੈਂ ਤਾਂ ਹੁਣੇ ਤੁਹਾਡੇ ਸਾਹਮਣੇ ਚੱਲਾਂ।
ਅੱਛਾ ਅੱਛਾ ਲੱਗੀ ਹੁਣ ਮੈਂ ਤੈਨੂੰ ਮੈਂ ਹਵਾ ਲਾ ਹੀ ਚੱਲਾਂ। ਕੋਈ ਗੱਲ ਨੀ। ਤੂੰ ਜਾਈ ਨਾ, ਤੂੰ ਚੰਗਾ ਤੂੰ ਜਾਈ ਨਾ, ਤੂੰ ਜਾਣਾ ਨਹੀਂ ਹੈ। ਮੈਂ ਜਾ ਅੱਛਾ ਦਾ ਕੋਈ ਗਾੜੀ ਹੋਤਾ ਥਾ ਨਿੱਕੇ ਨਿੱਕੇ ਤੇਰੇ ਪੁੱਤ ਆ। ਬਾਕੀ ਗੱਲ ਵਧੀਆ। ਇਹ ਆਪਣਾ ਉਹ ਦੁਕਾਨ ਤੁਹਾਡੀ ਨਹੀਂ ਦਾ।